ਅਸੀਂ ਪੜੋਸੀ ਹੈਗੇ ਨਾਲ ਤੇ ਉਹਨਾਂ ਦਾ 3:15 ਵਜੇ ਰਾਤੀ ਫੋਨ ਆਇਆ ਸੀ ਤੇ ਤਾਂ ਕਰਕੇ ਇਹ ਮਤਲਬ ਮੇਰੀ ਇਨ-ਲੋ ਫੈਮਿਲੀ ਹੈਗੀ ਹੈ, ਤਾਂ ਕਰਕੇ ਫਿਰ ਮੈਂ ਆਇਆ ਸੀ ਇੱਧਰ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਚੋਰੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅੰਸ਼ ਹੈ ਜੀ।
ਅੰਸ਼ ਜੀ, ਚੋਰੀ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਚੋਰੀ ਦਾ ਜੀ ਇਹਨਾਂ ਨੇ ਫੋਨ ਕੀਤਾ ਸੀ, ਪੜੋਸੀ ਹੈਗੇ ਨਾਲ, ਤੇ ਉਹਨਾਂ ਦਾ 3:15 ਵਜੇ ਰਾਤੀ ਫੋਨ ਆਇਆ ਸੀ ਤੇ ਤਾਂ ਕਰਕੇ ਇਹ ਮਤਲਬ ਮੇਰੀ ਇਨ-ਲੋ ਫੈਮਿਲੀ ਹੈਗੀ ਹੈ, ਤਾਂ ਕਰਕੇ ਫਿਰ ਮੈਂ ਆਇਆ ਸੀ ਇੱਧਰ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਚੋਰੀ ਦਾ ਹੋ ਗਿਆ।
ਉਦੋਂ ਤੁਸੀਂ ਆਏ ਸੀਗੇ, ਸਮਾਨ ਵਗੈਰਾ ਵਿਖਰਿਆ ਹੋਇਆ ਸੀਗਾ ਸਾਰਾ, ਗੇਟ ਖੁੱਲੇ ਸੀਗੇ?
ਹਾਂਜੀ, ਗੇਟ ਗੂਟ ਖੁੱਲ੍ਹਾ ਸੀ, ਸੇਮ ਆਈ ਸਿਚੁਏਸ਼ਨ ਹੈਗੀ ਸੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਦੇ ਦਿੱਤੀ ਜਾਣਕਾਰੀ।
ਠੀਕ। ਉਹ ਨੁਕਸਾਨ ਕਿੰਨੇ ਕੁ ਦਾ ਲੱਗਦਾ ਹੈ?
ਨੁਕਸਾਨ ਜੀ ਐਂ ਵੀ ਹੈ ਜੀ, 1.5-2 ਤਾਂ ਕੈਸ਼ ਹੈਗਾ ਜੀ ਤੇ ਸੋਨਾ ਹੈਗਾ, ਇੱਕ ਸੈੱਟ ਹੈਗਾ ਸੀ ਤੇ ਇੱਕ ਚੂੜੀਆਂ ਕਹਿ ਰਹੇ ਆ।
ਠੀਕ ਹੈ।
ਠੀਕ ਹੈ, ਤੇ ਨਾਲ ਚਾਂਦੀ ਦੇ ਬਰਤਨ ਹੈਗੇ ਸੀ, ਕੁਆਇਨਸ ਹੈਗੇ ਸੀ ਚਾਂਦੀ ਦੇ 35-40 ਕੁਆਇਨਸ ਹੈਗੇ ਸੀ, ਬਰਤਨ ਵੀ ਹੈਗੇ ਸੀ।
ਠੀਕ ਹੈ। ਇਹ ਫੈਮਿਲੀ ਗਈ ਕਿੱਥੇ ਹੋਈ ਸੀ?
ਫੈਮਿਲੀ ਉਧਰ ਮੇਰੇ ਫਾਦਰ ਇਨ ਲੋ ਐਡਮਿਟ ਹੈਗੇ ਆ ਏਮਸ 'ਚ।
ਠੀਕ ਹੈ।
ਤੇ ਤਾਂ ਕਰਕੇ ਫਿਰ ਉਧਰ ਅਸੀਂ ਮਤਲਬ ਸੈਚਰਡੇ ਨੂੰ ਗਏ ਚਲੇ ਸੀ, ਐਡਮਿਟ ਉੱਥੇ ਹੈਗੇ ਨੇ, ਸੀਰੀਅਸ ਹੈਗੇ ਨੇ ਥੋੜ੍ਹੇ, ਤਾਂ ਕਰਕੇ।
ਠੀਕ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਸਰ।
ਸਤੀਸ਼ ਜੀ, ਕਿਵੇਂ ਪਤਾ ਲੱਗਿਆ ਚੋਰੀ ਦਾ?
ਸਰ, ਮੈਂ ਸਵੇਰੇ ਸਬਜ਼ੀ ਮੰਡੀ ਜਾਣ ਲੱਗਿਆ ਸੀਗਾ, 3:20 ਦਾ ਟਾਈਮ ਸੀਗਾ, 3:20-25 ਦੇ ਲਗਭਗ ਟਾਈਮ ਸੀਗਾ। ਤਾਂ ਮੈਂ ਇਹਨਾਂ ਦਾ ਗੇਟ ਖੁੱਲ੍ਹਿਆ ਦੇਖ ਕੇ ਇਹਨਾਂ ਨੂੰ ਬਾਹਰੋਂ ਬੈਲਾਂ ਮਾਰੀਆਂ, ਕੋਈ ਨਹੀਂ ਆਇਆ। ਬਾਅਦ 'ਚ ਥੋੜ੍ਹਾ ਜਿਹਾ ਮੈਂ ਫਿਰ ਆਸ ਪੜੋਸ ਨੂੰ ਇਕੱਠਾ ਕਰਕੇ ਦੇਖਿਆ ਕਿ ਮਾਹੌਲ ਖਰਾਬ ਹੈ ਤੇ ਅੰਦਰ ਜਦੋਂ ਚਾਰ ਪੰਜ ਜਣੇ ਅਸੀਂ ਅੰਦਰ ਆਏ ਹਾਂ, ਇਹਨਾਂ ਦੇ ਫੋਨ ਕੀਤਾ ਇਹਨਾਂ ਨੂੰ, ਇਹਨਾਂ ਨੇ ਸਾਨੂੰ ਕਿਹਾ ਵੀ ਅੰਦਰ ਦੇਖੋ।
ਠੀਕ ਹੈ। ਠੀਕ ਹੈ।
ਅੰਦਰ ਦੇਖਣ ਤੋਂ ਬਾਅਦ ਅੰਦਰ ਸਾਰਾ ਸਮਾਨ ਵਗੈਰਾ ਖਿਲ ਰਿਹਾ ਪਿਆ।
ਅੱਛਾ, ਦਰਵਾਜ਼ਾ ਸਿੱਧਾ ਹੀ ਖੁੱਲ੍ਹਾ ਸੀਗਾ?
ਓਪਨ, ਬਿਲਕੁਲ ਓਪਨ ਡੋਰ ਦੋਨੋਂ ਹੀ, ਇਹ ਵੀ ਨਾਲ ਵਾਲਾ ਵੀ ਤੇ ਬਾਹਰ ਮੇਨ ਗੇਟ ਵੀ ਬਿਲਕੁਲ ਓਪਨ ਡੋਰ ਸੀ, ਬਿਲਕੁਲ ਓਪਨ।
ਠੀਕ ਹੈ। ਅੱਛਾ, ਰਾਤ ਨੂੰ ਹੀ ਖੁੱਲ੍ਹਾ ਛੱਡ ਗਏ ਚੋਰ।
ਹਾਂਜੀ।
ਠੀਕ ਹੈ।
ਮੇਰਾ ਇਹ 3:20 ਕੋਈ 3:25 ਦੇ ਲਗਭਗ ਟਾਈਮ ਸੀ, ਸਬਜ਼ੀ ਮੰਡੀ ਜਾਂਦਾ ਮੈਂ, ਸਬਜ਼ੀ ਦਾ ਕੰਮ ਕਰਦਾ ਤੇ ਅੱਜ ਨਹੀਂ ਗਿਆ ਮੈਂ ਇਸੇ ਕਾਰਨ।
ਠੀਕ ਹੈ। ਠੀਕ ਹੈ। ਅੱਛਾ।
ਤਾਂ ਉਸ ਕਾਰਨ ਮਤਲਬ ਇਹ ਸਾਰਾ ਡੋਰ ਇਹਨਾਂ ਦਾ ਓਪਨ ਖੁੱਲੇ ਸੀ, ਫਿਰ ਇਹਨਾਂ ਨੂੰ ਰਿੰਗ ਮਾਰੀ ਗਈ। ਇਹ ਬਾਹਰ ਗਏ ਨੇ ਘਰ ਤੋਂ, ਬਾਹਰ ਆਪਣੇ ਅੰਕਲ ਜੀ ਦਾਖਲ ਹੈਗੇ ਬਠਿੰਡੇ ਵਗੈਰਾ, ਉਹ ਤਾਂ ਤਬੀਅਤ ਬਹੁਤ ਜ਼ਿਆਦਾ ਖਰਾਬ, ਅੰਕਲ ਜੀ ਬਾਹਰ ਗਏ ਨੇ।
ਠੀਕ। ਠੀਕ ਹੈ, ਤਬੀਅਤ ਖਰਾਬ ਹੋ ਗਈ। ਠੀਕ ਠੀਕ ਹੈ।
ਉਹ ਜਿਵੇਂ ਹੀ ਆਪਾਂ ਗੇਟ ਖੋਲ੍ਹਿਆ, ਇਹਨਾਂ ਦੇਖਿਆ ਵੀ ਗੇਟ ਖੋਲ੍ਹਿਆ, ਆਪਾਂ ਇਹਨਾਂ ਨੂੰ ਰਿੰਗ ਕੀਤੀ ਹੈਗੀ ਹੈ। ਰਿੰਗ ਕਰਨ ਤੋਂ ਬਾਅਦ ਅਸੀਂ ਅੰਦਰ ਵੜੇ ਹਾਂ, ਚਾਰ ਪੰਜ ਜਣੇ, ਕਰਨ ਮੁੰਡਾ ਸੀ, ਰਾਹੁਲ ਸੀ, ਇੱਕ ਗੋਲਡੀ ਵੀਰ ਸੀ, ਅਸੀਂ ਤਿੰਨ ਚਾਰ ਜਣੇ ਅੰਦਰ ਵੜੇ ਹੈਗੇ ਆ।
ਠੀਕ ਹੈ।
ਦੇਖਿਆ ਤਾਂ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਟੋਟਲ। ਤੇ ਫਿਰ ਪੁਲਿਸ ਵਾਲੇ, ਚੋਰੀ ਤਾਂ ਦੇਖੋ ਜੀ ਹੁਣ ਇਹਨਾਂ ਨੂੰ ਹੀ ਪਤਾ ਵੀ ਕੀ ਕੁਛ ਅੰਦਰ ਸੀਗਾ।
ਕਿੰਨੇ ਕੁ ਦੀ ਚੋਰੀ ਦੱਸਦਾ ਪਰਿਵਾਰ, ਕਿੰਨੇ ਕੁ ਦੀ ਚੋਰੀ ਦਾ?
ਜਿਸ ਹਿਸਾਬ ਨਾਲ ਇਹਨਾਂ ਦੇ ਮੰਮਾ ਦੱਸਦੇ ਆ ਵੀ 1.5 ਤੋਂ 2 ਕੈਸ਼ ਦੱਸਦੇ ਹੈਗੇ ਆ, ਕੋਈ ਸੋਨਾ ਹੈ, ਕੋਈ ਚਾਂਦੀ ਦੇ ਬਰਤਨ ਵਗੈਰਾ ਹੈ, ਜਿਹੜਾ ਕਿ ਇਹਨਾਂ ਦੇ ਬਰਤਨ ਵਗੈਰਾ ਚਾਂਦੀ ਦੇ ਇੱਕ ਬੈਗ 'ਚ ਪਏ ਸੀ ਕਹਿੰਦੇ ਆ।
ਠੀਕ ਹੈ। ਠੀਕ ਹੈ।
ਉਹ ਬੈਗ ਦਾ ਮੈਨੂੰ ਪਤਾ ਨਹੀਂ ਮੇਰੇ ਤੇ ਪਿਆ ਜਾਂ ਨਹੀਂ ਪਿਆ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਪੁਲਿਸ ਆਈ ਸੀ? ਪੁਲਿਸ ਨੂੰ ਜਾਣਕਾਰੀ?
ਹਾਂ, ਪੁਲਿਸ ਵਾਲੇ ਆਏ ਸੀ ਰਾਤੀ, ਜਾਂਚ ਵਗੈਰਾ ਕਰ ਗਏ ਆ।
ਠੀਕ ਹੈ।
ਬਾਕੀ ਉਹ ਕਹਿੰਦੇ ਸਵੇਰੇ ਦੇਖ ਲਾਂਗੇ ਹੋਰ ਐਪਲੀਕੇਸ਼ਨ ਤੋਂ ਬਾਅਦ ਜਿਵੇਂ ਵੀ ਹੋਏਗਾ।
ਠੀਕ। ਠੀਕ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।